ਸਤਿ ਸ਼੍ਰੀ ਅਕਾਲ ਜੀ ਉਹ ਕਿੰਦ ਸਭ ਪੀ ਆ ਜੀ ਸੇ ਗੁਰਾ ਘਰ ਚ ਆ ਰਹੇ ਆ ਜੀ ਸਗਲ ਸਮਗਰੀ ਤੇਮਰੇ ਸੂਤਰ ਤਾਰੀ ਤਮਤੇ ਹੋਇ ਸੋ ਆਕਾ ਤੁਮਰੀ ਗਤ ਮਿਤ ਤੁਮਹੀ ਜਾਨੀ ਨਾਨਕ ਦਾਸ ਸਦਾ ਕੁਰਬਾਨੀ ਬੋਲੋ ਜੀ ਵਾਹਿਗੁਰੂ ੴ ਅੰਕਾਰ ਵਹਿਗੁਰੂ ਅੱਜ ਇਹ ਹੋਵੇ ਆਉਂਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੀ ਅਸਤੀ ਪ੍ਰਥਮ ਗੁਰੂ ਗ੍ਰੰਥ ਸਿਮਰਨ ਕਾ ਉਰਨਾ ਨਿਰਮਈ ਧਿਆਏ ਸਰੰਗਤ ਗੁਰ ਕੀ ਅਮਰ ਦਾਸ ਸ੍ਰੀ ਅਮਦਾਸਾ ਹੋਇ ਸਾਇ ਹਰ ਜਨਾਂ ਨੂੰ ਤਿੰਨ ਤਨ ਸਿਮਰਾਂ ਸ੍ਰੀ ਹਰਿ ਦਾ ਜੋ ਕਿਸੇਂ ਤੇ ਆਈ ਆ ਜਿਸ ਗਿੱਠਾ ਸਭ ਦੁੱਖ ਜਾਏ ਸੇਖ ਮਹਾਨ ਸਿਮਰਿਆ ਮੁਕਾਰ ਨੌ ਨਿੰਦ ਆਵੇ ਧਾਏ ਸਭ ਥਾਈ ਹੋਏ ਸਹਾਰੇ ਦਸਾਂ ਪਾਪਸ਼ਾਹ ਸਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਰੇ ਦਸਾਂ ਪਾਪਸ਼ਾਹਾਂ ਕੀ ਜੋਤ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਕੇ ਪਾਤਸ਼ਾਹ ਦਾ ਸਿਮਰਨ ਕਰਕੇ ਝੋਲਾ ਜੀ ਪੰਜਾਬ ਪਿਆਰਿਆ ਜਉ ਸਾਹਿਬ ਜਾਨਿਆ ਤਾਰੀ ਖੁਸ਼ੀਆਂ ਹਟੀਆਂ ਜੱਟੀਆਂ ਦਸੀਆਂ ਜਨਾ ਆਪ ਜੀ ਦਾ ਨਾਮ ਜੱਪਿਆ ਮੰਨ ਕੇ ਛਕਿਆ ਤੇ ਲਾਈ ਦੇਗ ਵਾਈ ਦੇਖ ਕੇ ਅਨੰਡਕ ਕੀਤਾ ਜਿਨਾਂ ਪਿਆਰੀਆਂ ਸਤਿ ਪਿਆਰੀਆਂ ਸ੍ਰੀ ਗੁਰੂ ਨਾਨਕ ਜੀ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬਣਾ ਜੀ ਜਿਵਾਗਤ ਜਿਨਾਂ ਸਿੰਗਾਂ ਸਿੰਗੜੀਆਂ ਧਰਮ ਦੇ ਸੀਸ ਦਿੱਤੇ ਪੰਦ ਬੰਦ ਕਟਵਾਏ ਸੁਖੀਆਂ ਰੋਹਾਈਆਂ ਸ਼ਖੀਆਂ ਤੇ ਚੜਿਆ ਰਿਆਂ ਨਾਮ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਵਾਨੀਆਂ ਦੀਆਂ ਧਰਮ ਨਹੀਂ ਹਾਰਿਆ ਢੋੜ ਜਾ ਜਿੱਥੇ ਖੜੇ ਸਿੱਖੀ ਕੇਸਾਂ ਸੁਆਸਾ ਨਾਲ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲਾ ਜੀ ਪੰਡਾ ਸੱਤ ਸੜਬਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲਾ ਜੀ ਜੀ ਪ੍ਰਤਮ ਸਰਬੱਤ ਖਾਲਸਾ ਜੀ ਕੇ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਥੇ ਆਵੈ ਜਿਥੇ ਆਵਣ ਦਾ ਸਦਕਾ ਸਰਬ ਸੁਖ ਹੋਏ ਜਹਾ ਜਾ ਖਾਲਸਾ ਜੀ ਸਾਹਿਬ ਤਹਾ ਤਹਾ ਰਖਿਆ ਰਾਇਤ ਦੇਗ ਤੇ ਫਤਿਹ ਪ੍ਰਭ ਕੀ ਪੈ ਪੰਥ ਕੀ ਜੀਤ ਸ੍ਰੀ ਸਾਹਿਬ ਦੀ ਸਹਾਇ ਖਾਲਸੇ ਦੀ ਕੇ ਬੋਲ ਬੰਦੇ ਬੋਲਾ ਜੀ ਵਾਹੀ ਗੁਰ ਸਿੱਖਾਂ ਸਿੱਖੀ ਦਾਤ ਕੇਸ ਦਾਤ ਵਹਿਸ ਦਾਤ ਵਿਵੇਕ ਦਾਤ ਵਿਸਾਹ ਦਾਤ ਤ੍ਰੋਸਾ ਦਾਨ ਸਿਰਦਾਨ ਨਾਮਦਾਨ ਸ੍ਰੀ ਅਮਰ ਸਰ ਜੀ ਕੇਸ਼ਨਾ ਚੰਗਿਆ ਸੰਦੇ ਹੁੰਕੇ ਜੁਗੋ ਤੁਗਿਆਤਲ ਸਦਾ ਧਰਮ ਕਾ ਜੈਕਾਰ ਵੇ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਆਪ ਜੀ ਦੇ ਸਿੱਖਾਂ ਦਾਤ ਮਨਨੀ ਮਾਪੀ ਦੀ ਮਾਦ ਦੇ ਰਾਖੀ ਆਪ ਵਾਹਿਗੁਰੂ ਇਹ ਆਕਾਰ ਸੁਖੇ ਆਪਣੇ ਪੰਥ ਦੇ ਸਦਾ ਸਹਾਈ ਦਾਰਦਾਰ ਜੀਓ ਸ੍ਰੀ ਗੁਰੂ ਕਾਣਾ ਸਾਹਿਬ ਤੇ ਹਰ ਗੁਰਦੁਆਰਿਆਂ ਵਰਤਾ ਮਾਨਯੋਗ ਨਾਂ ਤੋਂ ਪੰਥ ਖਾਲਸਾ ਜੀ ਨੂੰ ਵਿਸ਼ੋੜਿਆ ਗਿਆ ਹੈ ਖੁੱਲੇ ਜਿਦਾਰੇ ਸੇਵਾ ਸੁਭਾਅ ਦਾ দান ਪਿਆਰੇ ਖਾਲਸਾ ਜੀ ਨੂੰ ਬਖਸ਼ੋ ਇਹਨਾਂ ਮਾਣਿਆਂ ਤੇ ਮਾਨ ਨੇਤਾਣਿਆਂ ਤੇ ਦੀਆਂ ਦੀਓੜ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਸ ਤਨ ਬੇਨਤੀ ਹੈ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤੇ ਸਿੰਘ ਜੀ ਧੰਨ ਧੰਨ ਮਾਤ ਜੀ ਦੇ ਕਰਤਾਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸੁਖ ਸਾਹਿਬ ਵਿਖੇ ਦਸ਼ਮੇਸ਼ ਪਿਤਾ ਸਰਗੀ ਧਰਪਾਖਸ਼ਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਪਿਆਰੇ ਲਾਲ ਧੰਨ ਬਾਪਾ ਜੋਰਾਵਰ ਸਿੰਘ ਜੀ ਧੰਨ ਬਾਪਾ ਫਤੇ ਸਿੰਘ ਜੀ ਪੂਜਨੀਕ ਮਾਤਾ ਬਾਤ ਗੁਦਰਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਆਪਣੀ ਸਿਮਰਤੀ ਵਿੱਚ ਵਸਾ ਕੇ ਦਾਸ ਆਪ ਪਿਤਾ ਜੀ ਹੋ 11 ਕੋ ਤੋਂ ਦਾਤਾ ਜੀ ਉਹਨਾਂ ਮਹਾਨ ਮਰਜੀਵੜਿਆਂ ਦੀ ਸ਼ਹਾਦਤ ਨੂੰ ਹਕੀਕਤ ਸ਼ਰਧਾ ਭਾਵਨਾ ਨਾਲ ਗੁਰਸਿੱਖ ਸੰਗਤਾਂ ਮਨਾ ਰਹੀ ਹੈ ਅੱਜ 13 ਤੋ ਆਪ ਕੀ ਦੇਦਲਾਂ ਦਾ ਪੂਜਨੀਕ ਮਾਕਾ ਜੀ ਦਾ ਸ਼ਹਾਦਤ ਦਾ ਦਿਹਾੜਾ ਦਾਤਾਰ ਪਿਤਾ ਜੀ ਉਹ ਖਾਲਸਾ ਰਿਵਾਜਾਂ ਦੇ ਅਨੁਸਾਰ ਸ਼ਹਾਦਤ ਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਤਿਗੁਰ ਜੀ ਆਪ ਦੀ ਪਵਿੱਤਰ ਗਵਾਹੀ ਵਿੱਚ ਸਮੁੱਚਾ ਖਾਲਸਾ ਪੰਥ ਭੈ ਭਾਵਨੀ ਪ੍ਰੇਮਗਾਰ ਦੇ ਵਿੱਚ ਨਗਰ ਕੀਰਤਨ ਸ਼ਹੀਦੀ ਨਗਰ ਕੀਰਤਨ ਦੇ ਰੂਪ ਵਿੱਚ ਚੱਲਿਆ ਸਹਬਜ਼ਾਦੇ ਪੂਜਨੀਕ ਮਾਤਾ ਜੀ ਦੇ ਸਸਕਾਰ ਸਥਾਨ ਗੁਰਦੁਆਰਾ ਜੋਤੀਸਰੂਪ ਸਾਹਿਬ ਵਿਖੇ ਸ਼ਹੀਦੀ ਨਗਰ ਕੀਰਤਨ ਦੀ ਸੰਪੂਰਨਤਾ ਹੋਈ ਹੈ ਬੀਤਿਆ ਆਲ ਪਾਤਸ਼ਾਹ ਜੀ ਦਾ ਸ਼ੁਕਰ ਆਪ ਜੀ ਨੇ ਸੇਵਾਵਾਂ ਲਈਆਂ ਸਤਿਗੁਰੂ ਜੀਓ ਆਪ ਜੀ ਕੇ ਹਜ਼ੂਰ ਇਲਾਹੀ ਬਾਣੀ ਦੇ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦੇ ਬਾਅਦ ਛੇ ਪੌੜੀਆਂ ਅਨੰਦ ਸਾਹਿਬ ਦੀ ਕੀਰਤਨ ਅੱਖਰਵਾਤਾ ਘਾਟਾ ਭੁੱਲ ਚੁਪ ਮਾਫ ਕਰਨੀ ਦਾਤ ਪਿਤਾ ਜੀ ਲਗਾਤਾਰ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਸਿੱਧਾ ਕਰਦੇ ਹਾਂ ਸੂਚਾ ਖਾਲਸਾ ਪੰਥਾ ਇਨਾ ਮੁਕੱਦਸ ਸਥਾਨਾਂ 'ਤੇ ਹਾਜ਼ਰੀਆਂ ਭਰਿਆ ਹੈ ਸਤ ਦਾ ਕਦਮ ਕਦਮ ਚੱਲਿਆ ਲੇਖੇ ਲਾਉਣਾ ਦਾਤਾ ਜੀ ਸਤ ਦੀ ਤਾਨ ਮੰਨ ਧਨ ਕਰਕੇ ਕੀਤੀ ਸੇਵਾ ਸਤਿ ਦੀ ਕਰਨੀ ਬੇਅੰਤ ਗੁਰਸਿੱਖਾਂ ਨੇ ਆਪ ਜੀ ਦੀਆਂ ਸੰਗਤਾਂ ਨੂੰ ਆਪ ਜੀ ਦਾ ਰੂਪ ਜਾਣ ਕੇ ਬੇਅੰਤ ਸੇਵਾਵਾਂ ਕੀਤੀਆਂ ਲੰਗਰ ਲਾਏ ਸਤ ਦੀ ਕੱਲਣਾ ਖਾਏ ਪੌਣੀ ਮਹਾਰਾਜ ਬਰਕਤਾਂ ਕਾਉਣੀਆਂ ਆਪਣੇ ਘਰ ਘਰ ਦੀ ਸੇਵਾ ਇਸੇ ਤਰ੍ਹਾਂ ਲੈਂਦੇ ਰਹਿਣਾ ਸੱਚੇ ਸਾਹਿਬ ਜੀਓ ਆਪਣੇ ਪੰਥ ਦੀ ਬੌੜੀ ਕਰਨੀ ਅੰਗ ਸੰਗ ਸਹਾਈ ਹੋਣਾ ਏਕਤਾ ਇਤਫਾਕ ਬਖਸ਼ਣਾ ਮੁਸੀਬਤਾਂ ਔਕੜਾਂ ਸਭ ਸਾਰ ਕਰਨ ਦੀ ਹਿੰਮਤ ਬਲ ਬਖਸ਼ਣਾ ਦਾਤਾ ਜੀ ਆਪਣੇ ਲਾਲਾਂ ਦੇ ਮਾਰਗ ਤੇ ਚੁਰਦੇ ਆ ਸੱਚ ਦੀ ਪਹਿਰੇਦਾਰੀ ਬਖਸ਼ਣੀ ਧਰਮ ਦਾ જયਕਾਰ ਕਰਉਣਾ ਦੀਨदयाल ਪਾਤਸ਼ਾ ਇਸੇ ਤਰ੍ਹਾਂ ਆਪ ਸੁਬਤ ਬਖਸ਼ ਤੇ ਸੇਵਾ ਲੈਂਦੇ ਰਹਿਣਾ ਦਾ ਤਾਰੀਕਿਓ ਅਰੰਭੇ ਸ਼ਹੀਦੀ ਸਮਾਜਮਾ ਦੀ ਸੰਪੂਰਨਤਾ ਦੀ ਅਰਦਾਸ ਹੈ ਮਹਾਰਾਜ ਕਿਰਪਾ ਕਰਿਓ ਇਸੇ ਤਰ੍ਹਾਂ ਪੰਥ ਦੇ ਸਿਰ ਤੇ ਹਸਰ ਅੰਕ ਕੇ ਜੋੜਨ ਦੇ ਬੈਠਣ ਦੇ ਸੁਭਾਗ ਕਮਤੇ ਰਹਿਣਾ ਦੀਨदयाल ਸਤਿਗੁਰੂ ਜੀ ਸਤਿ ਰਾਣੀ ਵਜੋਂ ਗੁਰੰਤਰ ਖੜਾ ਪ੍ਰਸ਼ਾਦ ਜੀ ਦੀ ਦੇਖਦਾਰ ਹਾਜ਼ਰ ਹੈ ਦਰ ਪਰਵਾਨ ਹੋਵੇ ਪਰਵਾਨ ਪ੍ਰਸ਼ਾਦ ਸੰਗਤ ਵਿੱਚ ਵਰਤੇ ਜੀ ਕਰੋ ਕਿਰਪਾ ਇਲਾਹੀ ਹੁਕਮ ਬਖਸ਼ੋ ਅਸੀਂ ਸਾਰੇਓ ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਸਦਾ ਭਰਾਂ ਸਤਿ ਅਨਸਾ ਵਾਹੇ ਗੁਰਜੀ ਕੀ ਮੱਤੇ ਆ ਗਿਆ ਭਈ ਆਸਾਦ ਤੇ ਸਭ ਸਿਖਣ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ Thank you.